ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਨਿਊ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੀ ਫੈਮਿਲੀ ਬਿਲਕੁਲ ਠੀਕ ਠਾਕ ਆ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਆਪਾਂ ਜਿਹੜੀ ਆਪਣੀ ਲੁੱਕ ਨੂੰ, ਜੇ ਆਪਣੀ ਏਜ ਚਾਲੀ ਦੇ ਲਵੇ ਵੀ ਲੱਗੀ ਹੋਈ ਹੈ ਹਨਾ, ਪੈਂਤੀ ਪਲੱਸ ਆ ਆਪਾਂ, ਤੀਹ ਪਲੱਸ ਆ ਹਨਾ, ਤੀਹ ਪਲੱਸ ਤਾਂ ਚਲੋ ਯੰਗਰ ਹੀ ਆ ਗਏ ਹਨਾ, ਪੈਂਤੀ ਪਲੱਸ ਲਾ ਲਓ, ਚਾਲੀ ਲਾ ਲਓ ਹਨਾ, ਐਦਾਂ ਦੀ ਉਮਰ ਦੇ ਵਿੱਚ, ਇੰਨੀ ਉਮਰ ਦੇ ਵਿੱਚ ਆਪਾਂ ਯੰਗ ਕਿਵੇਂ ਦਿਖ ਸਕਦੇ ਆ ਹਨਾ, ਕਿਹੜੇ ਟਿਪਸ ਆਪਾਂ ਫੋਲੋ ਕਰ ਸਕਦੇ ਆ ਜਿਨ੍ਹਾਂ ਨਾਲ ਆਪਾਂ ਜਿਹੜਾ ਆਪਣੀ ਏਜ ਆ ਉਹ ਘੱਟ ਦਿਸਦੀ ਹੈਗੀ, ਠੀਕ ਹੈ ਜੀ। ਸੋ ਕੁਛ ਕੁ ਹਨਾ ਗਲਤੀਆਂ ਆਪਾਂ ਇਹੋ ਜਿਹੀਆਂ ਕਰਦੇ ਹਾਂ ਜਿਹੜੀ ਜੇ ਆਪਣੀ ਏਜ ਘੱਟ ਵੀ ਹੈ ਹਨਾ, ਬੱਤੀ ਤੇਤੀ ਸਾਲਾਂ ਦੇ ਵੀ ਆ ਆਪਾਂ, ਤਾਂ ਵੀ ਆਪਾਂ ਜਿਹੜੀ ਏਜ ਆਪਣੀ ਜ਼ਿਆਦਾ ਲੱਗਣ ਲੱਗ ਜਾਂਦੀ। ਜਿਵੇਂ ਕਿ ਤੁਸੀਂ ਥੰਬਨੇਲ ਦੇ ਉੱਤੇ ਫੋਟੋ ਦੇਖ ਚੁੱਕੇ ਹੋ ਹਨਾ, ਪੂਰਾ ਮੇਕਅਪ ਕੀਤਾ ਹੋਇਆ ਮੈਂ, ਪੂਰਾ ਮਤਲਬ ਕਿ ਜੁਐਲਰੀ ਵਗੈਰਾ ਪਾਈ ਹੋਈ ਆ ਹਨਾ, ਸੋਹਣਾ ਸੂਟ ਪਾਇਆ ਹੋਇਆਗਾ ਤੇ ਚੰਗਾ ਫਾਊਂਡੇਸ਼ਨ ਵਗੈਰਾ ਲੱਗਿਆ ਹੋਇਆਗਾ, ਤਾਂ ਵੀ ਜਿਹੜਾ ਮੇਰੀ ਫੋਟੋ ਮਤਲਬ ਕਿ ਸੋਹਣੀ ਨਹੀਂ ਲੱਗ ਰਹੀ ਉਸ ਉਸ ਚੀਜ਼ ਨਾਲ। ਮੈਂ ਉਹ ਥੋੜਾ ਜਿਹਾ ਓਵਰ ਕਰ ਰੱਖਿਆ ਮੈਂ ਨਾਲੇ ਤਾਂ ਹਨਾ, ਤੇ ਨਾਲੇ ਕੀ ਬਿੰਦੀ ਵੀ ਲਗਾ ਰੱਖੀ ਹੈ, ਚਲੋ ਜੀ ਕੰਨਾਂ ਦੇ ਵਿੱਚ ਵੀ ਪਾ ਰੱਖੇ ਨੇ, ਗਲ ਦੇ ਵਿੱਚ ਵੀ ਪਾਇਆ ਹੋਇਆ ਹਨਾ, ਤੇ ਥੋੜਾ ਜਿਹਾ ਆਪਾਂ ਗਲਤੀਆਂ ਕਰ ਲੈਂਦੇ ਹਾਂ, ਕੁਛ ਕੁ ਮਿਸਟੇਕ ਕਰ ਲੈਂਦੇ ਹਾਂ ਜਿਨ੍ਹਾਂ ਨਾਲ ਆਪਣੀ ਏਜ ਹੈ ਜਿਹੜੀ ਮੱਲੋ ਮੱਲੀ ਨਾ ਉਹ ਆਪਾਂ ਵੱਡੇ ਨਜ਼ਰ ਆਉਣੇ ਹੈਗੇ ਹਨਾ, ਮੈਚਿਓਰਿਟੀ ਜੀ ਝਲਕਦੀ ਆ ਆਪਣੇ ਚਿਹਰੇ ਤੋਂ ਕਿ ਕੁਛ ਗਲਤੀਆਂ ਜਿਹੜੀਆਂ ਆਪਾਂ ਕਰਦੇ ਆ ਉਹਨਾਂ ਦੀ ਵਜ੍ਹਾ ਕਰਕੇ। ਸੋ ਆਪਾਂ ਉਹਨਾਂ ਚੀਜ਼ਾਂ ਦੀ ਗੱਲ ਕਰਦੇ ਆ ਕਿ ਮੈਂ ਜੋ ਰਿਅਲਾਈਜ਼ ਕੀਤਾ ਹੈ ਨਾ, ਸੋ ਕਿਹੜੀਆਂ ਗਲਤੀਆਂ ਕਰਦੇ ਆ ਆਪਾਂ ਜਿਨ੍ਹਾਂ ਨਾਲ ਆਪਾਂ ਓਲਡ ਏਜ ਨਜ਼ਰ ਆਉਂਦੇ ਆ। ਸਭ ਤੋਂ ਪਹਿਲਾਂ ਸਟਾਰਟਿੰਗ ਕਰਦੇ ਆ ਆਪਾਂ ਹੇਅਰ ਸਟਾਈਲ ਤੋਂ, ਠੀਕ ਹੈ ਜੀ, ਕਿ ਆਪਾਂ ਵਾਲਾਂ ਦਾ ਕਿਹੜਾ ਹੇਅਰ ਸਟਾਈਲ ਕਰਦੇ ਆ, ਕਿੱਦਾਂ ਦਾ ਆਪਾਂ ਹੇਅਰ ਸਟਾਈਲ ਕਰ ਸਕਦੇ ਆ ਜਿਹਦੇ ਨਾਲ ਆਪਾਂ ਯੰਗਰ ਲੱਗਾਂਗੇ ਹਨਾ। ਇੱਕ ਤਾਂ ਵੀਰੇ ਹਾਈ ਪੋਨੀਟੇਲ, ਜਿਵੇਂ ਕਿ ਥੰਬਨੇਲ ਵਾਲੀ ਫੋਟੋ ਤੇ ਮੇਰੀ ਥੰਬਨੇਲ ਤੇ ਮੇਰੀ ਫੋਟੋ ਲੱਗੀ ਹੋਈ ਹੈ ਹਨਾ, ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਹਾਈ ਪੋਨੀ ਕੀਤੀ ਹੈ ਜਿਹਦੇ ਨਾਲ ਕਿ ਮੇਰਾ ਫੇਸ ਹੈ ਨਾ ਉਹ ਛੋਟੀ ਏਜ ਦਾ ਨਜ਼ਰ ਆ ਰਹੀ ਹੈ, ਮੈਂ ਬਹੁਤ ਜ਼ਿਆਦਾ ਛੋਟੀ ਹੈ ਨਾ, ਜਿੰਨੀ ਕਿ ਮੈਂ ਹੈ ਵੀ ਨਹੀਂ ਹੈਗੀ, ਤੇ ਕੀ ਯੰਗਰ ਜੀ ਲੱਗ ਰਹੀ ਹੈਗੀ ਹਨਾ, ਜਿਵੇਂ ਕਿ ਟੀਨੇਜਰ ਕੁੜੀਆਂ ਹੁੰਦੀਆਂ ਨੇ ਹਨਾ, ਉਵੇਂ ਦੀ ਮੇਰੀ ਲੁੱਕ ਹੈ ਜਿਹੜੀ ਉਹ ਬਣੀ ਹੋਈ ਹੈਗੀ। ਹਾਈ ਪੋਨੀ ਨਾਲ ਮੱਲੋ ਮੱਲੀ ਜਿਹੜਾ ਬੰਦਾ ਗਾ, ਮਤਲਬ ਲੇਡੀਜ਼ ਆ, ਉਹ ਨਾ ਛੋਟੀ ਏਜ ਦੀ ਨਜ਼ਰ ਆਉਂਦੀ ਹੈਗੀ, ਭਾਵੇਂ ਉਹਦੀ ਏਜ ਹੋਵੇ ਤੀਹ ਬੱਤੀ ਸਾਲ ਹੋਵੇ ਹਨਾ ਤਾਂ ਵੀ। ਤੇ ਜੇ ਆਪਾਂ ਪਾਰਟੀਸ਼ਨ ਕਰਕੇ ਹਨਾ ਤੇ ਇੱਥੇ ਪੋਨੀ ਕਰਦੇ ਆ ਤਾਂ ਆਪਾਂ ਮੱਲੋ ਮੱਲੀ ਜਿਹੜਾ ਵੱਡੀ ਏਜ ਦੇ ਨਜ਼ਰ ਆਉਂਦੇ ਆ। ਤੁਸੀਂ ਇਹ ਚੀਜ਼ ਨੂੰ ਖੁਦ ਰਿਅਲਾਈਜ਼ ਕਰ ਸਕਦੇ ਹੋ। ਜੇਕਰ ਤੁਸੀਂ ਹਾਈ ਪੋਨੀ ਨਹੀਂ ਕਰਨੀ, ਮੇਰੀਆਂ ਕਈ ਭੈਣਾਂ ਨੇ ਜਿਹੜੀਆਂ ਹਾਈ ਪੋਨੀ ਨਹੀਂ ਕਰਦੀਆਂ ਹਨਾ, ਜਿਨ੍ਹਾਂ ਨੂੰ ਪਸੰਦ ਨਹੀਂ ਹੈਗੀਗੀ, ਤਾਂ ਤੁਸੀਂ ਕੀ ਕਰ ਸਕਦੇ ਹੋ, ਗੁੱਤ ਕਰ ਸਕਦੇ ਹੋ ਹਨਾ। ਇੱਥੇ ਮੈਂ ਆਪਣੀ ਇੱਕ ਗੁੱਤ ਵਾਲੀ ਵੀ ਫੋਟੋ ਲਾਉਂਗੀ, ਤਾਂ ਤੁਸੀਂ ਪੋਨੀ ਦਾ ਖਹਿੜਾ ਹੀ ਛੱਡੋ ਤੇ ਪਰ ਆ ਇੱਥੇ ਪੋਨੀ ਨਾ ਕਰੋ ਗਿੱਚੀ ਦੇ ਵਿੱਚ ਢਿੱਲਾ ਜਿਹਾ ਰਬਰ ਬੈਂਡ ਪਾ ਕੇ, ਨਾਲ ਆਪਾਂ ਓਲਡ ਏਜ ਹੀ ਨਜ਼ਰ ਆਉਂਗੀ ਆਵਾਂਗੇ, ਠੀਕ ਹੈ ਜੀ। ਤੁਸੀਂ ਗੁੱਤ ਕਰ ਸਕਦੇ ਹੋ ਸੋਹਣੀ ਜੀ ਹਨਾ, ਜੇਕਰ ਤੁਹਾਡੇ ਵਾਲ ਲੰਬੇ ਨੇ ਹਨਾ, ਜੇ ਛੋਟੇ ਵੀ ਨੇ ਤਾਂ ਵੀ ਜੇ ਆਪਾਂ ਹਨਾ ਸੋਹਣੀ ਜੀ ਗੁੱਤ ਕਰਦੇ ਆ ਤਾਂ ਆਪਾਂ ਦੋ ਹੀ ਵਾਲ ਪਾ ਕੇ ਗੁੱਤ ਦੇ ਵਿੱਚ ਆਪਾਂ ਬਾਕੀ ਵਾਲ ਖੁੱਲੇ ਛੱਡ ਕੇ ਰਬਰ ਬੈਂਡ ਚੜਾ ਸਕਦੇ ਆ, ਸੋਹਣੀ ਲੱਗਦੀ ਆ ਉਹ ਵੀ ਗੁੱਤ, ਠੀਕ ਹੈ। ਜੇ ਤੁਸੀਂ ਛੋਟੀ ਗੁੱਤ ਤੁਹਾਨੂੰ ਨਹੀਂ ਪਸੰਦ ਹਨਾ, ਤੇ ਤੁਹਾਨੂੰ ਹਾਈ ਪੋਨੀ ਵੀ ਨਹੀਂ ਪਸੰਦ ਹਨਾ, ਤਾਂ ਤੁਸੀਂ ਜਦੋਂ ਕਿਤੇ ਜਾਣਾ ਹੈ ਉਦੋਂ ਤੁਸੀਂ ਜੂੜਾ ਬਣਾ ਸਕਦੇ ਹੋਗੇ। ਜੂੜਾ, ਜੇ ਤੁਹਾਡਾ ਜੂੜਾ ਛੋਟਾ ਬਣਦਾ ਹੈ ਹਨਾ, ਮੈਂ ਇਹ ਵੀ ਪ੍ਰੋਬਲਮ ਸਮਝਦੀ ਹਾਂ, ਕਈ ਵਾਰੀ ਆਪਣੇ ਵਾਲ ਜ਼ਿਆਦਾ ਹਲਕੇ ਹੁੰਦੇ ਨੇ ਤਾਂ ਨਿੱਕੀ ਜਿਹੀ ਜੂੜੀ ਬਣ ਜਾਂਦੀ ਹੈ, ਉਹ ਵਧੀਆ ਨਹੀਂ ਲੱਗਦੀ ਹੈਗੀ ਹਨਾ। ਤੇ ਜੇ ਤੁਸੀਂ ਜੂੜਾ ਕਰਨਾ ਹੈ ਤਾਂ ਤੁਸੀਂ ਕੀ ਕਰੋ, ਤੁਸੀਂ ਕੋਈ ਡੋਰੀ ਪਾਉਣ ਦੀ ਲੋੜ ਨਹੀਂ, ਕੋਈ ਐਕਸਟੈਂਸ਼ਨ ਲਾਉਣ ਦੀ ਲੋੜ ਨਹੀਂ ਹੈਗੀ ਹਨਾ। ਤੁਸੀਂ ਦੋ ਵੱਡੇ ਵੱਡੇ ਰਬੜ ਰਬੜ ਬੈਂਡ ਲੈ ਲਓ ਜਿਹੜੇ ਕਾਫੀ ਵੱਡੇ ਵੱਡੇ ਹੁੰਦੇ ਨੇ ਹਨਾ, ਉਹਨਾਂ ਨੂੰ ਦੋ ਨੂੰ ਚੜਾ ਲਓ ਤੇ ਉਹ ਉਸ ਤੋਂ ਉੱਪਰ ਨਾ ਬਲ ਪਾ ਕੇ ਜੂੜਾ ਕਰ ਲਓ ਤੁਸੀਂ। ਉਹ ਤੁਹਾਡੇ ਜੂੜੇ ਦੇ ਵਿੱਚ ਵੋਲੀਅਮ ਜੀ ਐਡ ਹੋ ਜੂਗੀ ਕਾਫੀ, ਉਹ ਫੁੱਲਮਾ ਜਿਹਾ ਬਣ ਜੂਗਾ, ਐਡਾ ਸਾਰਾ ਜੂੜਾ ਬਣ ਜੂਗਾ, ਤਾਂ ਉਹ ਬਹੁਤ ਸੋਹਣਾ ਲੱਗੂਗਾ, ਠੀਕ ਹੈ ਜੀ। ਸੋ ਇਹ ਮੇਰੇ ਟਿਪਸ ਸੀਗੇ, ਜੇਕਰ ਤੁਹਾਨੂੰ ਇਹ ਵਧੀਆ ਲੱਗ ਰਹੇ ਹੋਣ ਤਾਂ ਹਨਾ ਪਲੀਜ਼ ਲਾਈਕ ਜ਼ਰੂਰ ਦੇ ਦਿਓ ਵੀਡੀਓ ਨੂੰ। ਤੇ ਹੁਣ ਆਪਾਂ ਗੱਲ ਕਰਦੇ ਹਾਂ ਪੈਰਾਂ ਦੀ, ਠੀਕ ਹੈ ਜੀ। ਸਿਰ ਤੋਂ ਸਿੱਧਾ ਆਪਾਂ ਪੈਰਾਂ ਤੇ ਆਉਂਦੇ ਹਾਂ ਹੁਣ। ਜੇਕਰ ਤੁਸੀਂ ਕਿਤੇ ਬਾਹਰ ਜਾਂਦੇ ਹੋ ਹਨਾ, ਤਾਂ ਤੁਸੀਂ ਜਿਹੜੀ ਮੂਹਰੋਂ ਗੋਲ ਵੈਲੀ ਹੁੰਦੀ ਹੈ ਵੀਰੇ, ਉਹ ਬਿਲਕੁਲ ਨਾ ਪਾਓ ਹਨਾ। ਜੇਕਰ ਤੁਹਾਡੀਆਂ ਅੱਡੀਆਂ ਫਟੀਆਂ ਹੋਈਆਂ ਨੇ ਹਨਾ, ਤੁਹਾਨੂੰ ਪ੍ਰੋਬਲਮ ਹੈ ਅੱਡੀਆਂ ਫਟਣ ਦੀ, ਤਾਂ ਤੁਸੀਂ ਜਿਹੜਾ ਵੈਲੀ ਪਾਓ, ਪਰ ਜਿਹੜੀ ਮੂਹਰੋਂ ਨੁੱਕਰ ਜਿਹੀ ਵਾਲੀ ਹੁੰਦੀ ਹੈ ਨਾ ਉਹ ਪਾਓ, ਉਹ ਜ਼ਿਆਦਾ ਸੋਹਣੀ ਲੱਗਦੀ ਹੈ। ਜੇਕਰ ਤੁਹਾਡੀ ਹਾਈਟ ਘੱਟ ਹੈ ਤਾਂ ਤੁਸੀਂ ਐਨੀ ਕੁ ਹੀਲ ਵੀ ਐਡ ਕਰ ਸਕਦੇ ਹੋ, ਉਹ ਵੀ ਤੁਹਾਡੇ ਜਿਹੜੀ ਲੁੱਕ ਦੇ ਵਿੱਚ ਲੱਗਣ ਦੇ ਵਿੱਚ ਹੈਲਪ ਕਰੂਗੀ ਹਨਾ। ਹੀਲ, ਛੋਟੀ ਜਿਹੀ ਹੀਲ ਤੁਸੀਂ ਪਾ ਸਕਦੇ ਹੋ ਜਿਹਦੇ ਵਿੱਚ ਤੁਸੀਂ ਕੰਫਰਟੇਬਲ ਹੋਵੋ। ਜੇਕਰ ਤੁਸੀਂ ਕੰਫਰਟੇਬਲ ਹੀ ਨਹੀਂ ਹੈਗੇ ਹਨਾ, ਤੁਸੀਂ ਐਡੀ ਜ਼ਿਆਦਾ ਹਾਈ ਹੀਲ ਪਾ ਲਈ ਤੇ ਤੁਸੀਂ ਤੁਰਨਾ ਤੁਹਾਨੂੰ ਆ ਨਹੀਂ ਰਿਹਾ ਉਹਦੇ ਨਾਲ ਹਨਾ, ਜਿਵੇਂ ਕਿ ਮੈਨੂੰ ਮੈਨੂੰ ਬਾਹਲੀ ਹਾਈ ਹੀਲ ਪਾ ਕੇ ਵੀ ਤੁਰਨਾ ਨਹੀਂ ਆਉਂਦਾ ਹੈਗਾ ਗਾ, ਠੀਕ ਹੈ। ਮੈਂ ਮੀਡੀਅਮ ਜਿਹੀ ਹੀਲ ਪਾਉਣੀ ਹੁੰਦੀ ਹੈਗੀ। ਸੋ ਤੁਸੀਂ ਓਨੀ ਕੁ ਹੀਲ ਪਾ ਸਕਦੇ ਹੋ ਜਿੰਨੀ ਕੁ ਨਾਲ ਤੁਸੀਂ ਕੰਫਰਟੇਬਲ ਫੀਲ ਕਰੋ ਹਨਾ, ਉਹਦੇ ਨਾਲ ਵੀ ਤੁਸੀਂ ਜਿਹੜਾ ਜਵਾਨ ਦਿਸੋਗੇ, ਓਲਡ ਏਜ ਨਹੀਂ ਨਜ਼ਰ ਆਉਂਗੇ, ਠੀਕ ਹੈ ਜੀ। ਜੇਕਰ ਤੁਸੀਂ ਹੀਲ ਨਹੀਂ ਪਾਉਣੀ ਤਾਂ ਤੁਸੀਂ ਜੁੱਤੀ ਨੂੰ ਪ੍ਰੈਫਰ ਕਰੋ, ਜੁੱਤੀ ਬਹੁਤ ਸੋਹਣੀ ਲੱਗਦੀ ਹੈ ਪਾਈ ਹੋਈ, ਆਪਣੀ ਅੱਡੀ ਵਗੈਰਾ ਵੀ ਨਹੀਂ ਦਿਸਦੀ ਉਹਦੇ ਵਿੱਚ, ਤੇ ਨਾਲ ਨਾਲ ਜੁੱਤੀ ਸੋਹਣੀ ਵੀ ਲੱਗਦੀ ਹੈ Punjabi suit ਦੇ ਨਾਲ ਹਨਾ। ਮੈਨੂੰ ਲੱਗਦਾ ਜਿੰਨੀਆਂ ਕੁ ਭੈਣਾਂ ਮੇਰੀ ਵੀਡੀਓ ਦੇਖਦੀਆਂ ਨੇ ਸਾਰੀਆਂ Punjabi suit ਪਾਉਣ ਦੀਆਂ ਪਾਉਂਦੀਆਂ ਨੇਗੀਆਂ, ਮੈਨੂੰ ਖੁਦ ਨੂੰ ਲੱਗਦਾ ਇਹ ਚੀਜ਼, ਤਾਂ ਕਮੈਂਟ ਬਾਕਸ ਦੇ ਵਿੱਚ ਦੱਸਣਾ ਜ਼ਰੂਰ ਹੈ ਕਿ ਤੁਸੀਂ ਸੂਟ ਪਾਉਂਦੇ ਹੋ ਜਾਂ ਤੁਸੀਂ ਜੀਨ ਸ਼ਾਰਟਸ ਵਗੈਰਾ ਵੀ ਪਾਉਂਦੇ ਹੋਗੇ, ਠੀਕ ਹੈ। ਮੈਨੂੰ ਨਹੀਂ ਲੱਗਦਾ ਸਾਰੀਆਂ ਸੂਟ ਪਾਉਣ ਵਾਲੀਆਂ ਨੇ ਮੇਰੇ ਵਰਗੀਆਂ ਨੇ ਹਨਾ। ਤੇ ਚਲੋ ਜੀ, ਹੁਣ ਆਪਾਂ ਗੱਲ ਕਰਦੇ ਹਾਂ ਬਿੰਦੀ ਦੀ, ਠੀਕ ਹੈ। ਬਿੰਦੀ ਲਾਉਣੇ ਆਪਾਂ, ਇੱਥੇ ਮੈਂ ਇੱਕ ਵੱਡੀ ਬਿੰਦੀ ਵਾਲੀ ਪਿੱਕ ਲਾਉਂਗੀ ਆਪਣੀ ਤੇ ਇੱਕ ਛੋਟੀ ਜਿਹੀ ਬਿੰਦੀ ਵਾਲੀ ਪਿੱਕ ਲਾਉਂਗੀ, ਤੁਸੀਂ ਦੋਨਾਂ 'ਚ ਦੱਸਿਓ ਕਿਹੜੀ ਸੋਹਣੀ ਲੱਗਦੀ ਹੈ। ਜੇਕਰ ਆਪਾਂ ਛੋਟੀ ਬਿੰਦੀ ਲਾਉਣੇ ਆ ਤਾਂ ਆਪਾਂ ਛੋਟੀ ਏਜ ਦੇ ਨਜ਼ਰ ਆਉਣੇ ਆ, ਜੇ ਆਪਾਂ ਵੱਡੀ ਬਿੰਦੀ ਲਾਉਣੇ ਆ ਤਾਂ ਆਪਾਂ ਵੱਡੀ ਏਜ ਦੇ ਨਜ਼ਰ ਆਉਣੇ ਆ, ਠੀਕ ਹੈ ਜੀ। ਸੋ ਵੱਡੀ ਬਿੰਦੀ ਨੂੰ ਅਵੋਇਡ ਕਰੋ, ਵੈਸੇ ਵੀ ਟ੍ਰੈਂਡ ਨਹੀਂ ਹੈਗਾ ਵੱਡੀ ਬਿੰਦੀ ਦਾ ਹਨਾ। ਤੇ ਤੁਸੀਂ ਛੋਟੀ ਜਿਹੀ ਬਿੰਦੀ ਲਗਾਓ, ਜਾਂ ਤਾਂ ਤੁਸੀਂ ਮਸਕਾਰੇ ਦੀ ਸੌਰੀ ਆਈਲਾਈਨਰ ਹੁੰਦਾ ਜਿਹੜਾ ਹਨਾ, ਉਹਦੇ ਨਾਲ ਬਿੰਦੀ ਲਗਾ ਲਓ ਛੋਟੀ ਜਿਹੀ ਬਲੈਕ ਕਲਰ ਦੀ, ਉਹ ਵੀ ਬਹੁਤ ਸੋਹਣੀ ਲੱਗਦੀ ਹੈ। ਜਾਂ ਫਿਰ ਤੁਸੀਂ ਜਮਾ ਜ਼ੀਰੋ ਸਾਈਜ਼ ਦੀ ਬਿੰਦੀ ਆਉਂਦੀ ਹੈ ਛੋਟੀ ਜਿਹੀ ਮੈਰੂਨ ਕਲਰ ਦੀ, ਤੁਸੀਂ ਉਹ ਲਗਾ ਸਕਦੇ ਹੋ, ਬਹੁਤ ਸੋਹਣੀ ਲੱਗੂਗੀ ਉਹ ਵੀ ਤੁਹਾਡੀ, ਠੀਕ ਹੈ ਜੀ। ਸੋ ਵੱਡੀ ਬਿੰਦੀ ਨਹੀਂ ਲਗਾਉਣੀ ਹੈਗੀ, ਉਹਦੇ ਨਾਲ ਆਪਾਂ ਵੱਡੇ ਵੱਡੀ ਬਿੰਦੀ ਨਾਲ ਵੱਡੇ ਨਜ਼ਰ ਆਵਾਂਗੇ, ਠੀਕ ਹੈ ਜੀ। ਹੁਣ ਆਪਾਂ ਗੱਲ ਕਰਦੇ ਹਾਂ ਆਪਣੀ ਸਕਿਨ ਬਾਰੇ ਹਨਾ। ਜੇ ਆਪਣੀ ਸਕਿਨ ਹੀ ਜ਼ਿਆਦਾ ਲਟਕੀ ਹੋਈ ਹੈ ਹਨਾ, ਆਪਣੀ ਏਜ ਤਾਂ ਉਹਦੇ ਵਿੱਚੋਂ ਝਲਕੂਗੀ ਹੀ ਕਿ ਆਪਾਂ ਜ਼ਿਆਦਾ ਏਜ ਦੇ ਹਾਂ ਹਨਾ। ਸੋ ਤੁਸੀਂ ਆਪਣੀ ਸਕਿਨ ਦਾ ਜ਼ਰੂਰ ਧਿਆਨ ਰੱਖੋ ਹਨਾ, ਜੇ ਤੁਸੀਂ ਯੰਗਰ ਦਿਸਣਾ ਚਾਹੁੰਦੇ ਹੋਗੇ।
ਸੋ ਇਹਦੇ ਤੇ ਆਪਾਂ ਰੋਜ਼ ਹੀ ਵੀਡੀਓ ਬਣਾਉਂਦੇ ਆ ਹਨਾ Skin Care ਵਾਸਤੇ। ਜੇਕਰ ਫਿਰ ਵੀ ਤੁਸੀਂ Skin Care ਕਰ ਰਹੇ ਹੋਗੇ ਹਨਾ, ਸਾਰੀਆਂ ਤੁਸੀਂ ਚੀਜ਼ਾਂ ਵਰਤ ਕੇ ਦੇਖ ਲਈਆਂ, ਤਾਂ ਤੁਸੀਂ ਇੱਕ ਵਧੀਆ ਡਾਕਟਰ ਤੋਂ ਦਵਾਈ ਲੈ ਸਕਦੇ ਹੋਗੇ ਕਿ ਆਪਣਾ ਟਰੀਟਮੈਂਟ ਕਰਵਾ ਸਕਦੇ ਹੋਗੇ। ਉਹ ਤੁਹਾਨੂੰ ਵਧੀਆ ਟਰੀਟ ਕਰਨਗੇ, ਜਿਹਦੇ ਨਾਲ ਤੁਹਾਡੀਆਂ ਜਿਹੜੀਆਂ ਫੇਸ ਤੇ ਰਿੰਕਲਸ ਨੇ, ਫਾਈਨ ਲਾਈਨਸ ਨੇ, ਉਹ ਠੀਕ ਹੋ ਸਕਦੇ ਨੇ, ਠੀਕ ਹੈ ਜੀ। ਸੋ ਇਹ ਸਭ ਤੋਂ ਜ਼ਰੂਰੀ ਹੈ ਪੁਆਇੰਟ Skin Care ਹਨਾ। ਜੇਕਰ ਸਕਿਨ ਹੀ ਲਟਕੀ ਹੋਈ ਹੈ ਤਾਂ ਫਿਰ ਆਪਾਂ ਕੁਝ ਵੀ ਕਰ ਲਈਏ, ਆਪਾਂ ਜਵਾਨ ਨਹੀਂ ਦਿਸ ਸਕਦੇ ਹਨਾ। ਨਾਲ ਨਾਲ ਵੀਰੇ ਆਪਣੀ ਡਾਈਟ ਦਾ ਵੀ ਧਿਆਨ ਰੱਖੋ ਹਨਾ। ਇਕੱਲਾ ਤੁਸੀਂ Skin Care ਕਰ ਰਹੇ ਹੋਗੇ ਤੇ ਪਰ ਡਾਈਟ ਦਾ ਧਿਆਨ ਨਹੀਂ ਰੱਖ ਰਹੇ ਹਨਾ, ਉਹਦੇ ਨਾਲ ਜਿਹੜੀਆਂ ਰਿੰਕਲਸ ਨਹੀਂ ਹਟਣਗੀਆਂ ਇਕੱਲੇ ਨਾਲ। ਸੋ ਦਸ ਗਲਾਸ ਪਾਣੀ ਦੇ ਪੀਣੇ ਬਹੁਤ ਜ਼ਰੂਰੀ ਨੇ ਦਿਨ ਵਿੱਚ ਦੀ, ਤੇ ਇੱਕ ਅੱਧਾ ਫਰੂਟ ਵੀ ਖਾ ਲਿਆ ਕਰੋ ਦਿਨ ਵਿੱਚ ਦੀ। ਮੇਰੇ ਵਾਂਗੂ ਕਿ ਮੈਂ ਕਦੇ ਖਾ ਲਿਆ ਕਦੇ ਨਾ ਖਾ ਲਿਆ ਹਨਾ। ਇੱਕ ਫਰੂਟ ਕੋਈ ਵੀ ਹੈ ਤੁਹਾਡੇ ਘਰ ਦੇ ਵਿੱਚ ਕੋਈ ਵੀ ਅਵੇਲੇਬਲ ਹੈ ਹਨਾ, ਇੱਕ ਫਰੂਟ ਦਿਨ ਦੇ ਵਿੱਚ ਰੋਜ਼ ਖਾਇਆ ਕਰੋ, ਤਾਂ ਉਹਦੇ ਨਾਲ ਆਪਾਂ ਜਿਹੜੀ ਆਪਣੀ ਜਿਹੜੀ ਸਕਿਨ ਹੈਗੀ ਉਹ ਠੀਕ ਹੋਣੀ ਸਟਾਰਟ ਹੋ ਜਾਂਦੀ ਹੈ ਜੇਕਰ ਆਪਣੇ ਜ਼ਿਆਦਾ ਰਿੰਕਲਸ ਨੇ ਇਸ ਤੋਂ ਪਹਿਲਾਂ ਹੀ ਹਨਾ। ਤੇ ਤੁਸੀਂ ਜੂਸ ਪੀ ਸਕਦੇ ਹੋ ਜੇ ਤੁਸੀਂ ਪੀ ਸਕਦੇ ਹੋਗੇ ਹਨਾ, ਬਣਾ ਕੇ ਡੇਲੀ ਤਗੱਦਰ ਕਰ ਸਕਦੇ ਹੋ, ਤੁਸੀਂ ਜੂਸ ਪੀ ਸਕਦੇ ਹੋਗੇ। ਸੋ Skin Care ਬਹੁਤ ਜ਼ਰੂਰੀ ਹੈਗਾ, ਮੇਨ ਪੁਆਇੰਟ ਹੈ Skin Care ਜੇ ਆਪਾਂ ਯੰਗਰ ਦਿਸਣਾ ਚਾਹੁੰਦੇ ਆ ਇਹਦੇ ਵਿੱਚ, ਠੀਕ ਹੈ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਦੁਪੱਟੇ ਬਾਰੇ ਕਿ ਆਪਾਂ ਦੁਪੱਟਾ ਲੈਣ ਦਾ ਕੀ ਤਰੀਕਾ ਆਪਣਾ ਹਨਾ। ਇੱਕ ਨਾ ਮੇਰੀਆਂ ਭੈਣਾਂ ਕਈ ਐਵੇਂ ਦੁਪੱਟਾ ਲੈਂਦੀਆਂ ਨੇ, ਊਂ ਤਾਂ ਵੈਸੇ ਲੈਂਦੀਆਂ ਨੇ ਬਹੁਤ ਤੇ ਪਰ ਨਹੀਂ ਵਧੀਆ ਲੱਗਦਾ ਹਨਾ। ਇਸ ਤਰ੍ਹਾਂ ਮੈਨੂੰ ਇਹ ਵਧੀਆ ਨਹੀਂ ਲੱਗਦਾ ਹੈਗਾ। ਜੇ ਆਪਾਂ ਮੋਟੇ ਆ ਇਹ ਤਾਂ ਵੀ ਨਹੀਂ ਵਧੀਆ ਲੱਗਦਾ, ਜੇ ਆਪਾਂ ਪਤਲੇ ਆ ਇਹ ਤਾਂ ਵੀ ਨਹੀਂ ਵਧੀਆ ਲੱਗਦਾ, ਜੇ ਆਪਾਂ ਫਿੱਟ ਆ ਇਹ ਤਾਂ ਵੀ ਨਹੀਂ ਵਧੀਆ ਲੱਗਦਾ, ਠੀਕ ਹੈ। ਸੋ ਤੁਸੀਂ ਇਸ ਤਰ੍ਹਾਂ ਦੁਪੱਟਾ ਲੈ ਸਕਦੇ ਹੋ ਹਨਾ, ਬਹੁਤ ਸੋਹਣਾ ਲੱਗਦਾ। ਤੁਸੀਂ ਇਧਰੋਂ ਜੇਕਰ ਤੁਸੀਂ ਪਾਰਟੀ ਫੰਕਸ਼ਨ ਦੇ ਵਿੱਚੋਂ, ਮੈਰਿਜ ਦੇ ਵਿੱਚੋਂ, ਇਧਰੋਂ ਬਾਂਹ ਤੇ ਰੱਖ ਲਓ ਤੁਸੀਂ ਹਨਾ ਇਸ ਤਰ੍ਹਾਂ, ਤੇ ਇਧਰੋਂ ਮੋਢੇ ਤੇ ਰੱਖ ਲਓ, ਬਹੁਤ ਸੋਹਣਾ ਲੱਗੂਗਾ ਦੁਪੱਟਾ ਤੁਹਾਡੇ ਲਿਆ ਹੋਇਆ, ਠੀਕ ਹੈ ਜੀ। ਤੇ ਥੋੜਾ ਜਿਹਾ ਢੰਗ ਤਰੀਕਾ ਵੀ ਬਣਦਾ ਹਨਾ ਇਸ ਤਰ੍ਹਾਂ ਦੁਪੱਟਾ ਲੈ ਕੇ। ਤੇ ਬਾਕੀ ਹਨਾ ਹੁਣ ਟ੍ਰੈਂਡ ਦੇ ਵਿੱਚ ਤੁਸੀਂ ਇਸ ਤਰ੍ਹਾਂ ਲੈ ਸਕਦੇ ਹੋ ਦੁਪੱਟਾ ਹਨਾ, ਬਹੁਤ ਜ਼ਿਆਦਾ ਲੈਂਦੀਆਂ ਨੇਗੀਆਂ ਇਸ ਤਰ੍ਹਾਂ। ਜਿਹੜਾ ਤੁਹਾਡਾ ਨੈਕ ਹੈਗਾ ਉਹ ਵੀ ਨਜ਼ਰ ਆਊਗਾ, ਜੇਕਰ ਐਮਬ੍ਰੋਇਡਰੀ ਵਗੈਰਾ ਹੈ ਨਾ, ਬਾਜ਼ੂ ਵਰਕ ਵੀ ਨਜ਼ਰ ਆਊਗਾ ਇਹਦੇ ਨਾਲ ਤੁਹਾਡਾ ਹਨਾ। ਤੇ ਬਾਕੀ ਇੱਕ ਬਹੁਤ ਸੋਹਣੀ ਜਿਹੀ ਲੁੱਕ ਕ੍ਰੀਏਟ ਹੁੰਦੀ ਹੈਗੀ। ਇੱਥੇ ਮੈਂ ਇੱਕ ਪਿਕ ਐਡ ਕਰੂੰਗੀ ਕਿ ਮੈਂ ਖੁਦ ਕਿਸੇ ਮੈਰਿਜ ਦੇ ਵਿੱਚ ਇਸ ਤਰ੍ਹਾਂ ਦੁਪੱਟਾ ਜਿਹੜਾ ਕੈਰੀ ਕੀਤਾ ਹੋਇਆ ਹੈਗਾ, ਠੀਕ ਹੈ ਜੀ। ਬਾਕੀ ਜਿਹੜਾ ਇਸ ਤਰ੍ਹਾਂ ਲੈਂਦੇ ਆਪਾਂ ਉਹਦੀ ਤਾਂ ਕਿਆ ਬਾਤਾਂ ਨੇ ਹਨਾ, ਇਸ ਤਰ੍ਹਾਂ ਇੱਕ ਮੋਢੇ ਤੇ ਉਹ ਵੀ ਤੁਸੀਂ ਲੈ ਸਕਦੇ ਹੋਗੇ। ਸੋ ਇਹ ਵਾਲਾ ਜਿਹੜਾ ਓਲਡ ਹੋ ਗਿਆ, ਹੁਣ ਇਸ ਤਰ੍ਹਾਂ ਦੁਪੱਟਾ ਨਾ ਲਓ। ਸਿਰ ਤੇ ਤਾਂ ਮੇਰੀ ਭੈਣ ਕੋਈ ਵੀ ਲੈਂਦੀ ਹੋਣੀ ਮੈਰਿਜ ਵਗੈਰਾ ਦੇ ਵਿੱਚ ਹਨਾ, ਲੈਂਦੀਆਂ ਹੋਣਗੀਆਂ ਵਿੱਚ ਕਈ ਵੀ ਕਈ ਸਿਰ ਤੇ ਵੀ। ਸੋ ਆਪਾਂ ਮੇਕਅਪ ਬਾਰੇ ਗੱਲ ਕਰਦੇ ਹਾਂ ਹਨਾ, ਆਪਾਂ ਜ਼ਿਆਦਾ ਹਾਈ ਫਾਈ ਮੇਕਅਪ ਨਹੀਂ ਕਰਨਾ ਹੈਗਾ ਜ਼ਿਆਦਾ ਹੀ ਕੁਛ ਹਨਾ। ਜਿਵੇਂ ਥੰਬਨੇਲ ਤੇ ਫੋਟੋ, ਮੈਂ ਫਿਰ ਗੱਲ ਕਰ ਰਹੀ ਹਾਂ ਥੰਬਨੇਲ ਵਾਲੀ ਫੋਟੋ ਦੀ, ਕਿ ਆਪਾਂ ਸਾਰਾ ਮੇਕਅਪ ਵੀ ਕਰ ਲਿਆ, ਆਪਾਂ ਅੱਖਾਂ ਦਾ ਵੀ ਮੇਕਅਪ ਕਰ ਲਿਆ, ਲਿਪਸ ਵੀ ਡਾਰਕ ਡਾਰਕ ਆਪਾਂ ਲਿਪਸਟਿਕ ਲਗਾ ਲਈ ਹਨਾ, ਸਿੰਦੂਰ ਭਰ ਲਿਆ ਕਾਫੀ ਵੱਡਾ ਵੱਡਾ, ਜੁਐਲਰੀ ਵੀ ਪਾ ਲਈ, ਕਿੰਨਾ ਹਨਾ ਸਾਰਾ ਕੁਝ ਭਰ ਕੇ ਜੇ ਆ ਰਿਹਾ, ਓਵਰ ਹੋ ਗਿਆ ਸਾਰਾ ਕੁਝ। ਤੁਸੀਂ ਹਲਕਾ ਜਿਹਾ ਕਰ ਸਕਦੇ ਹੋ ਹਨਾ। ਜੇ ਤੁਹਾਡੀ ਏਜ ਜ਼ਿਆਦਾ ਵੀ ਹੈ, ਜਿਹੜੀਆਂ ਭੈਣਾਂ ਜ਼ਿਆਦਾ ਮੇਕਅਪ ਕਰਨਾ ਪਸੰਦ ਵੀ ਨਹੀਂ ਕਰਦੀਆਂ ਹੈਗੀਆਂ ਹਨਾ, ਤੇ ਪਰ ਸੋਹਣੀਆਂ ਵੀ ਲੱਗਣਾ ਚਾਹੁੰਦੀਆਂ ਨੇਗੀਆਂ ਕਿ ਅਸੀਂ ਸੋਹਣੀਆਂ ਵੀ ਲੱਗੀਏ ਹਨਾ। ਤਾਂ ਆਪਾਂ ਕੀ ਕਰ ਸਕਦੇ ਆ, ਆਪਾਂ ਕੱਜਲ ਪਾਉਣਾ ਆਪਾਂ ਨੂੰ ਪਸੰਦ ਹੈ, ਪਰ ਆਪਾਂ ਨੂੰ ਇਹ ਹੁੰਦਾ ਕਿ ਕਿਸੇ ਨੂੰ ਪਤਾ ਨਾ ਲੱਗੇ ਹਨਾ ਕਿ ਕਿੰਨਾ ਕਿੰਨਾ ਕੱਜਲ ਪਾਇਆ ਹੋਇਆ ਹੈਗਾ ਹਨਾ। ਡਾਇਰੈਕਟਲੀ ਜਦੋਂ ਪਾਉਂਦੇ ਆ ਉਦੋਂ ਤਾਂ ਸਪੈਸ਼ਲੀ ਪਤਾ ਜਿਹਾ ਲੱਗਦਾ ਹੁੰਦਾ ਕਿ ਕੱਜਲ ਪਾਇਆ ਹੋਇਆ। ਤਾਂ ਤੁਸੀਂ ਕੀ ਕਰ ਸਕਦੇ ਹੋ, ਤੁਸੀਂ ਰਾਤ ਨੂੰ ਕੱਜਲ ਪਾ ਕੇ ਸੋ ਸਕਦੇ ਹੋਗੇ। ਰਾਤ ਨੂੰ ਕੱਜਲ ਪਾ ਕੇ ਸੋ ਜਾਓ, ਸਵੇਰੇ ਨਾ ਉਹ ਤੁਹਾਡੇ ਆਈਲੈਸ਼ਸ ਦੇ ਵਿੱਚ ਭਰ ਜਾਊਗਾ, ਬਾਕੀ ਸਾਰਾ ਰਿਮੂਵ ਹੋ ਜਾਊਗਾ ਜਦੋਂ ਤੁਸੀਂ ਫੇਸ ਵਾਸ਼ ਕਰੋਗੇ ਚੰਗੀ ਤਰ੍ਹਾਂ, ਤੇ ਬਾਕੀ ਆਈਲੈਸ਼ਸ ਦੇ ਵਿੱਚ ਐਡ ਹੋ ਜਾਊਗਾ। ਉਹ ਬਹੁਤ ਸੋਹਣਾ ਲੱਗਦਾ, ਨੈਚੁਰਲੀ ਜਿਹਾ ਲੱਗੂਗਾ ਉਹ, ਕਿ ਐਵੇਂ ਜਿਹੀ ਨਹੀਂ ਲੱਗਣਾ ਹੈਗਾ ਕਿ ਕਿੰਨਾ ਕਿੰਨਾ ਕੱਜਲ ਪਾਇਆ ਹੋਇਆ ਭਰ ਭਰ ਕੇ ਹਨਾ। ਬਹੁਤ ਸੋਹਣੀ ਲੁੱਕ ਆਊਗੀ ਉਸ ਦੇ ਨਾਲ। ਤੇ ਤੁਸੀਂ ਕੋਈ ਨਿਊਡ ਸ਼ੇਡ ਦੀ ਲਿਪਸਟਿਕ ਲਗਾ ਸਕਦੇ ਹੋਗੇ ਹਨਾ ਯੰਗਰ ਦਿਸਣ ਵਾਸਤੇ। ਜੇਕਰ ਤੁਸੀਂ ਜ਼ਿਆਦਾ ਹਨਾ ਰੈੱਡ ਲਿਪਸਟਿਕ ਲਾਉਣਾ, ਰੈੱਡ ਤਾਂ ਵੈਸੇ ਹੁਣ ਕੋਈ ਲਾਉਂਦਾ ਹੀ ਨਹੀਂ ਹੈਗਾ, ਮੈਨੂੰ ਲੱਗਦਾ ਰਿਵਾਜ ਹੀ ਚਲਾ ਗਿਆ ਰੈੱਡ ਦਾ ਤਾਂ ਹਨਾ। ਰੈੱਡ ਡਾਰਕ ਪਿੰਕ ਲਾਉਂਦੇ ਹੋ ਤਾਂ ਤੁਸੀਂ ਥੋੜਾ ਵਧੀਆ ਜਿਹਾ ਨਹੀਂ ਲੱਗਦਾ, ਬਾਕੀ ਜਿਨ੍ਹਾਂ ਨੂੰ ਪਸੰਦ ਹੈ ਹਨਾ ਉਹ ਗੱਲ ਵੱਖਰੀ ਹੈਗੀ। ਤੇ ਬਾਕੀ ਹੁਣ ਨਿਊਡ ਸ਼ੇਡ ਦਾ ਬਹੁਤ ਟ੍ਰੈਂਡ ਹੈਗਾ। ਨਿਊਡ ਸ਼ੇਡ ਦੇ ਵਿੱਚ ਜੇ ਤੁਸੀਂ ਡਾਰਕ ਵੀ ਲਾਉਣੀ ਹੈ ਤਾਂ ਤੁਸੀਂ ਕੌਫੀ ਲਗਾ ਸਕਦੇ ਹੋਗੇ ਹਨਾ। ਇੱਕ ਸੋਹਣਾ ਜਿਹਾ ਮੈਰੂਨ ਕਲਰ ਹੁੰਦਾ ਗਾ, ਤੁਸੀਂ ਉਹ ਲਾਈਟ ਜੀ ਕਰਕੇ ਲਗਾ ਸਕਦੇ ਹੋ ਕਿ ਜ਼ਿਆਦਾ ਡਾਰਕ ਕਰਕੇ ਨਾ ਲਗਾਓ ਹਨਾ। ਤੇ ਬਾਕੀ ਜਿਹੜੀਆਂ ਮੇਰੀਆਂ ਭੈਣਾਂ ਲਿਪਸਟਿਕ ਨਹੀਂ ਲਾਉਣਾ ਚਾਹੁੰਦੀਆਂ, ਨਾਲ ਨਾਲ ਮੈਂ ਇਹ ਵੀ ਦੱਸ ਰਹੀ ਹਾਂ ਕਿ ਜਿਵੇਂ ਕੱਜਲ ਪਾਉਣਾ ਨਹੀਂ ਪਸੰਦ ਕਰਦੀਆਂ ਤਾਂ ਉਹ ਕੀ ਟ੍ਰਿਕ ਅਪਣਾ ਸਕਦੀਆਂ ਨੇ ਹਨਾ, ਰਾਤ ਨੂੰ ਪਾ ਕੇ ਪੈ ਜਾਓ। ਤੇ ਜੇਕਰ ਲਿਪਸਟਿਕ ਤੁਸੀਂ ਨਹੀਂ ਲਾਉਣਾ ਪਸੰਦ ਕਰਦੇ, ਤੁਸੀਂ ਇਹ ਵੀ ਚਾਹੁੰਦੇ ਹੋ ਕਿ ਸਾਡੇ ਲਿਪਸ ਥੋੜੇ ਜਿਹੇ ਉੱਭਰ ਕੇ ਜੇ ਆਉਣ, ਫੇਸ ਤੇ ਸੋਹਣੇ ਲੱਗਣ ਹਨਾ, ਤਾਂ ਤੁਸੀਂ ਕੀ ਕਰ ਸਕਦੇ ਹੋ, ਇੱਕ ਲਾਈਟ ਜੀ ਪੈਨਸਲ ਆਉਂਦੀ ਹੈ ਕਾਫੀ ਕਲਰ ਜੀ ਲਿਪਸ ਨੂੰ ਆਊਟਲਾਈਨ ਕਰਨ ਵਾਸਤੇ, ਉਹ ਤੁਸੀਂ ਆਪਣੇ ਲਿਪਸ ਨੂੰ ਉਹਦੇ ਨਾਲ ਸ਼ੇਪ ਦੇ ਦਿਓ ਤੇ ਹਲਕੀ ਜਿਹੀ ਤੁਸੀਂ ਕੀ ਲਿਪ ਬਾਮ ਲਗਾ ਲਓ ਆਪਣੇ ਲਿਪਸ ਤੇ, ਉਹਦੇ ਨਾਲ ਤੁਹਾਡੀ ਲੁੱਕ ਇੰਨੀ ਜ਼ਿਆਦਾ ਸੋਹਣੀ ਲੱਗੂਗੀ, ਬਹੁਤ ਜ਼ਿਆਦਾ ਸੋਹਣੇ ਤੁਹਾਡੇ ਲਿਪਸ ਲੱਗਣਗੇ, ਠੀਕ ਹੈ ਜੀ। ਲਿਪਸਟਿਕ ਲਗਾਉਣ ਦੀ ਤੁਹਾਨੂੰ ਲੋੜ ਹੀ ਨਹੀਂ ਪੈਣੀ। ਇੱਕ ਵਾਰੀ ਇਹ ਵਾਲੀ ਇਹ ਵਾਲੀ ਟ੍ਰਿਕ ਹੈ ਜਿਹੜੀ ਅਪਣਾ ਕੇ ਦੇਖਿਓ, ਬਹੁਤ ਸੋਹਣੀ ਲੁੱਕ ਆਊਗੀ, ਠੀਕ ਹੈ ਜੀ। ਹਾਂਜੀ, ਆਪਣੇ ਫੇਸ ਬਾਰੇ ਵੀ ਗੱਲ ਹੋਊਗੀ ਤੇ ਫੁੱਟਵੀਅਰ ਬਾਰੇ ਵੀ ਗੱਲ ਹੋਊਗੀ ਤੇ ਆਪਣੇ ਹੇਅਰ ਬਾਰੇ ਵੀ ਗੱਲ ਹੋਊਗੀ ਤੇ ਆਪਣੇ ਦੁਪੱਟਾ ਕੈਰੀ ਕਰਨ ਬਾਰੇ ਵੀ ਗੱਲ ਹੋਊਗੀ। ਹੁਣ ਆਪਾਂ ਗੱਲ ਕਰਦੇ ਹਾਂ ਆਪਣੇ ਹੱਥਾਂ ਦੀ, ਠੀਕ ਹੈ ਜੀ। ਆਪਣੇ ਹੱਥ, ਕਲਾਈ, ਇਹਦੇ ਵਿੱਚ ਕੀ ਹੋਣਾ ਚਾਹੀਦਾ? ਤੁਸੀਂ ਇੱਕ ਪਾਸੇ ਵਾਚ ਬੰਨ੍ਹ ਸਕਦੇ ਹੋ ਯੰਗਰ ਲੱਗਣ ਵਾਸਤੇ ਹਨਾ, ਦੋਨੇ ਪਾਸੇ ਚੂੜੀਆਂ ਨਾ ਪਾਓ, ਇੱਕ ਪਾਸੇ ਤੁਸੀਂ ਵਾਚ ਬੰਨੋ ਤੇ ਇੱਕ ਪਾਸੇ ਤੁਸੀਂ ਕੋਈ ਵੀ ਕੜਾ ਪਾ ਲਓ ਹਨਾ, ਜਾਂ ਕੋਈ ਸੋਹਣੀ ਜਿਹੀ ਚੂੜੀ ਪਾ ਲਓ ਹਨਾ, ਤੇ ਉਹਦੇ ਨਾਲ ਤੁਸੀਂ ਜਿਹੜਾ ਯੰਗਰ ਲੱਗੋਗੇ ਹਨਾ। ਜੇ ਤੁਸੀਂ ਭਰ ਭਰ ਕੇ ਦੋਨੇ ਪਾਸੇ ਚੂੜੀਆਂ ਪਾ ਲਈਆਂ ਤਾਂ ਉਹਦੇ ਨਾਲ ਥੋੜਾ ਜਿਹਾ ਤੁਸੀਂ ਓਲਡ ਏਜ ਲੱਗੋਗੇ। ਉਹ ਗੱਲ ਵੱਖਰੀ ਹੈ ਜੇ ਤੁਸੀਂ ਨਿਊਲੀ ਮੈਰਿਡ ਹੋ ਹਨਾ, ਤਾਂ ਫਿਰ ਤੁਸੀਂ ਚੂੜਾ ਪਾ ਸਕਦੇ ਹੋ ਬਈ, ਚੂੜੀਆਂ ਵੀ ਪਾ ਸਕਦੇ ਹੋ, ਕਿਉਂਕਿ ਉਦੋਂ ਤਾਂ ਆਪਾਂ ਮੇਕਅਪ ਵੀ ਥੋੜਾ ਜਿਹਾ ਹਾਈ ਫਾਈ ਕਰਨਾ ਹੁੰਦਾ ਹੈ ਨਾ, ਤਾਂ ਨਾਲ ਸੋਹਣਾ ਲੱਗਦਾ ਹੈਗਾ। ਜੇਕਰ ਤੁਹਾਡੀ ਏਜ ਥੋੜੀ ਜਿਹੀ ਜ਼ਿਆਦਾ ਹੋ ਗਈ ਤਾਂ ਤੁਸੀਂ ਵਾਚ ਜ਼ਰੂਰ ਕੈਰੀ ਕਰੋ, ਬਹੁਤ ਸੋਹਣੀ ਲੱਗਦੀ ਹੈਗੀ। ਤੇ ਨਾਲ ਨਾਲ ਆਪਾਂ ਨੇਲਸ ਦੀ ਗੱਲ ਕਰਦੇ ਹਾਂ। ਜੇਕਰ ਤੁਹਾਡੇ ਨੇਲਸ ਤੁਸੀਂ ਵਧਾਏ ਹੋਏ ਨੇ ਪਰ ਉਹ ਟੇਢੇ ਵਿੰਗੇ ਹੋਏ ਹੋਏ ਨੇ ਹਨਾ ਕੰਮ ਕਰ ਕਰਕੇ, ਜਾਂ ਉਹ ਉਹਨਾਂ ਨੂੰ ਤੁਸੀਂ ਕਲੀਨ ਨਹੀਂ ਕਰਨ ਦਾ ਤੁਹਾਨੂੰ ਟਾਈਮ ਮਿਲਦਾ ਹੈਗਾ, ਤਾਂ ਤੁਸੀਂ ਉਹਨਾਂ ਨੂੰ ਟ੍ਰਿਮ ਕਰ ਦਿਓ, ਤੁਸੀਂ ਉਹਨਾਂ ਨੂੰ ਕੱਟ ਕੇ ਰੱਖੋ, ਕੱਟ ਕੇ ਤੁਸੀਂ ਕੋਈ ਅੱਛੀ ਜਿਹੀ ਨੇਲ ਪੇਂਟ ਲਗਾ ਕੇ ਰੱਖੋ, ਠੀਕ ਹੈ ਜੀ। ਤੇ ਜੇਕਰ ਵੀ ਨਹੁੰਆਂ ਦੀ ਹਨਾ ਆਪਣੇ ਕੋਲ ਟਾਈਮ ਨਹੀਂ ਹੈਗਾ, ਆਪਾਂ ਦੇਖਭਾਲ ਨਹੀਂ ਕਰ ਸਕਦੇ, ਤਾਂ ਉਹਨਾਂ ਨੂੰ ਕੱਟ ਦਿਓ, ਠੀਕ ਹੈ। ਤੇ ਜੇਕਰ ਤੁਸੀਂ ਦੇਖਭਾਲ ਕਰ ਸਕਦੇ ਹੋ, ਤੁਸੀਂ ਉਹਨਾਂ ਨੂੰ ਟ੍ਰਿਮ ਵਗੈਰਾ ਕਰਕੇ ਰੱਖੋ ਹਨਾ, ਸਫਾਈ ਕਰਕੇ ਰੱਖੋ ਤੇ ਨੇਲ ਪੇਂਟ ਵਗੈਰਾ ਲਗਾ ਕੇ ਰੱਖੋ, ਤਾਂ ਬਹੁਤ ਸੋਹਣੇ ਲੱਗਦੇ ਨੇ ਨੇਲ, ਠੀਕ ਹੈ ਜੀ। ਜੇ ਤੁਸੀਂ ਨਹੀਂ ਸੰਭਾਲ ਕਰ ਸਕਦੇ, ਤੁਸੀਂ ਕੱਟ ਕੇ ਰੱਖੋ, ਬਹੁਤ ਸੋਹਣੇ ਲੱਗਣਗੇ ਤੁਹਾਡੇ ਨੇਲ, ਠੀਕ ਹੈ ਜੀ। ਸੋ ਇਹ ਸੀਗੇ ਅੱਜ ਦੇ ਕੁਝ ਕੁ ਟਿਪਸ ਜਿਹੜੇ ਮੈਂ ਤੁਹਾਡੇ ਨਾਲ ਸ਼ੇਅਰ ਕਰਨੇ ਸੀਗੇ। ਜੇਕਰ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਤੇ ਨਾਲ ਨਾਲ ਜਿਹੜੇ ਨਿਊ ਆਏ ਨੇ ਮੇਰੇ ਚੈਨਲ ਤੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਕਿਉਂਕਿ ਐਦਾਂ ਦੇ ਆਪਾਂ ਟਿਪਸ ਟ੍ਰਿਕਸ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਦੇ ਰਵਾਂਗੇ। ਤੇ ਹੁਣ ਮਿਲਾਂਗੇ ਕਿਸੇ ਨੈਕਸਟ ਸੋਹਣੀ ਜਿਹੀ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਐਂਡ ਬਾਏ ਬਾਏ।